ਤੇ ਗਾਇਸ, ਹੁਣ ਫਿਰ ਆਪਾਂ ਸਕੂਲੋਂ ਆ ਗਏ ਜੀ, ਟਾਈਮ ਹੋ ਗਿਆ ਜੀ 2 ਵੱਜ ਕੇ ਤੇ 55 ਮਿੰਟ। ਤੇ ਅੱਜ ਬਾਹਰ ਕੰਮ ਚੱਲਦਾ ਪਿਆ ਵਾ। ਉਹ ਵੇਖੋ, ਅੱਜ ਉੱਧਰ ਅਗਲੇ ਪਾਸੇ ਵੀ ਨੀਂਹ ਪੁੱਟਣੀ ਸ਼ੁਰੂ ਕਰਤੀ ਆ, ਵੇਖੋ। ਤੇ ਰੇਤਾ ਜਿਹੜੀ, ਰੇਤਾ ਤੇ ਜਿਹੜੀ ਉਹ ਇੱਟਾਂ ਦਾ ਭੂਰ ਸੀ ਤੇ ਅਕ ਬਜਰੀ ਸੀ, ਉਹ ਕੱਲ੍ਹ ਆ ਗਈ ਸੀ। ਤੇ ਅੱਜ ਸਬਜ਼ੀ ਹੈਗੀ ਜੀ ਤਰੀ ਵਾਲੇ ਆਲੂ। ਤੇ ਅੱਜ ਫਿਰ ਆਪਾਂ ਕੀਰਤਨ ਦੀ ਕਲਾਸ ਲਾਉਣ ਵੀ ਜਾਣਾ, ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਗਾਇਸ, ਫਿਰ ਆਪਾਂ ਕੀਰਤਨ ਦੀ ਕਲਾਸ ਲਾ ਕੇ ਆਏ, ਟਾਈਮ ਹੋ ਗਿਆ 6:30। ਤੇ ਆਹ ਵੇਖੋ ਜੀ, ਅੱਜ ਆਪਾਂ ਨਵੇਂ ਬੂਟ ਲੈ ਕੇ ਆਏ ਆਂ, ਆਹ ਵਾਲੇ। ਤੇ ਇਹ ਪਹਿਲਾਂ ਇੱਕ ਵਾਰੀ ਆਪਾਂ 8 ਨੰਬਰ ਲਾਇਆ ਸੀ, ਹੁਣ 9 ਨੰਬਰ ਲੈ ਕੇ ਆਏ ਕਿਉਂਕਿ ਛੋਟਾ ਹੋ ਗਿਆ ਸੀ ਤਾਂ ਕਰਕੇ। ਹੁਣ ਫਿਰ ਇਹਨਾਂ ਨੂੰ ਪਾ ਕੇ ਵੇਖਨੇ ਆਂ। ਆਹ ਗਾਇਸ, ਆਹ ਵੇਖੋ, ਆਹ ਬੂਟ ਲੈ ਕੇ ਆਏ ਤੇ ਆਪਾਂ ਤੁਹਾਨੂੰ ਬਾਹਰੋਂ ਵਿਖਾਉਂਦੇ, ਬਾਹਰੋਂ ਅਜੇ ਨੀਂਹ ਪੱਟੀ ਆ। ਆਹ ਵੇਖੋ ਜੀ, ਇੱਥੇ ਆਹ ਜਾਲੀ ਨੀਂਹ ਵੀ ਪੱਟਤੀ ਆ। ਆਹ ਪਾਈਪ ਕਾਹਦੀ ਆ?
ਇਹ ਪਾਈਪ ਪਾਣੀ ਵਾਲੀ।
ਪਾਣੀ ਵਾਲੀ?
ਹਾਂ, ਪਾਣੀ ਜਾਂਦਾ।
ਅੱਛਾ।
ਆਪਣਾ ਘਰ ਦਾ ਪਾਣੀ ਨਾ। ਮਿੱਟੀ ਬਹੁਤ ਨੀਵੀਂ ਲਾਈ ਸੀ।
ਹਾਂਜੀ। ਆਹੋ ਗਏ, ਇੱਥੇ ਆਪਣੇ ਇੰਜ ਹੀ ਕੀਤੀ ਹੁਣ। ਸ਼ਟਰਾਂ ਨੂੰ ਲੌਕ ਮਾਰਤੇ? ਹੁਣ ਕਿੱਡੀ ਉੱਚੀ ਲੱਗਦੀ ਨਾ ਜਦੋਂ ਥੱਲੇ ਨੀਵੀਂ ਹੋ ਗਈ। ਆਹ ਵੇਖੋ, ਸੀਮੈਂਟ ਆ ਗਿਆ ਵਾ। ਇਹ ਆ ਤਾਂ ਕੱਲ੍ਹ ਹੀ ਗਿਆ ਸੀ, ਕੱਲ੍ਹ ਆਪਾਂ ਤੁਹਾਨੂੰ ਵਿਖਾਇਆ ਨਹੀਂ। ਅੱਜ ਖੋਲ੍ਹਨੇ ਆ, ਵੇਖੋ, ਅਲਟਰਾਟੈਕ। ਮੈਂ ਸੀਮੈਂਟ ਦਾ ਹੀ ਕਰਨਾ ਵਾ, ਸੀਮੈਂਟ ਦਾ।
ਸੀਮੈਂਟ ਆ ਨਹੀਂ ਕਰਨੀ, ਨੀਂਹ ਨਹੀਂ ਭਰਨੀ।
ਅੱਛਾ, ਨੀਂਹ ਕਿੱਧਰ ਭਰਨੀ?
ਇਹਦੇ ਵਿੱਚ।
ਕੱਢ ਕੇ ਲਿਆਵਾਂ?
ਰਹਿਣ ਦੇ, ਆਪੇ ਛੋੜ ਲੂੰਗਾ।
ਅੰਮਾ, ਸਬਜ਼ੀ ਕਾਹਦੀ ਰਾਤ ਨੂੰ?
ਸਬਜ਼ੀ ਆਲੂ ਤਰੀ ਵਾਲੇ ਬਣਾਏ।
ਤਰੀ ਵਾਲੇ ਆਲੂ। ਗਾਇਸ, ਆਹ ਵੇਖੋ, ਜਿੰਦਰਾ ਥੱਲੇ ਡਿੱਗਾ, ਜਿੰਦਰਾ ਚੱਕਣੇ ਥੱਲੇ ਉਤਰ ਗਿਆ। ਆਹ ਵੇਖੋ, ਜਿੰਦਰਾ ਥੱਲੇ ਡਿੱਗਾ ਆ। ਇਹ ਹੋ ਗਏ ਕੁਝ 3-4 ਫੁੱਟ ਦਾ ਉੱਚਾ ਹੋ, ਨੀਵੀਂ ਹੋ ਗਈ। ਆਹ ਥੱਲੇ ਤਾਂ ਬਹੁਤ ਪੱਕੀ ਮਿੱਟੀ, ਉੱਤੋਂ ਪੋਲੀ। ਫਿਰ ਚੜ੍ਹਦੇ ਆਂ ਉੱਤੇ ਆਪਾਂ। ਤੇ ਆਹ ਪਤਾ ਨਹੀਂ ਕਿਹਦੀ ਪੈਪ ਆ। ਇਹ ਤਾਂ ਪਾਣੀ ਪੂਣੀ ਦੀ, ਪਰ ਇਹ ਨਹੀਂ ਪਤਾ ਨਹੀਂ ਕਿੱਥੇ ਜਾਂਦੀ ਆ। ਆਹ ਵੇਖ ਲਓ, ਸਿਰਫ ਇੰਨੀ ਕੁ ਥਾਂ ਤੋਂ ਆਹ ਇੰਨੀ ਮਿੱਟੀ ਬਾਹਰ ਆ ਗਈ। ਤੇ ਜੇ ਸਾਰੀ ਥਾਂ ਪੱਟਤੀ, ਇੱਥੇ ਇੱਕ ਮਿੱਟੀ ਤੇ ਢੇਰ ਲੱਗ ਜੂਗਾ ਦੋਵੇਂ ਪਾਸੇ। ਆਹ ਤੁਸੀਂ ਟੂਟੀ ਵੇਂਹਦੇ ਪਏ ਹੋ ਨਾ, ਇਹ ਪਹਿਲਾਂ ਇੱਥੇ ਆਰੀ ਤੇ ਲੱਗੀ ਹੁੰਦੀ ਸੀ, ਇਹ ਉਦੋਂ ਦੀ ਲੱਗੀ ਹੋਈ ਆ। ਇਹ ਬਹੁਤ ਪੁਰਾਣੀ ਹੁਣ, ਪਰ ਜਾਮ ਹੋਈ ਪਈ, ਚੱਲਦੀ ਚੁਲਦੀ ਹੈਗੀ ਨਹੀਂ ਐ, ਤਾਂ ਕਰਕੇ ਬੰਦ ਹੀ ਪਈ ਹੋਈ ਐ। ਗਾਇਸ, ਜੇ ਤੁਹਾਨੂੰ ਵਲੌਗ ਚੰਗੇ ਲੱਗਦੇ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਕੁਝ ਹੋਰ ਵਧੀਆ ਵਧੀਆ ਵਲੌਗ ਦੇਈਏ। ਤੇ ਆਹ ਵੇਖੋ, ਇਸ ਮਾਮਾ ਜੀ ਦਾ ਸਮਾਨ ਪਿਆ ਹੋਇਆ ਅੱਜ। ਅੱਜ ਮਾਮਾ ਜੀ ਕੰਮ ਤੇ ਆਏ ਸੀ। ਆਹ ਵੇ ਬੂਹੇ ਬਣਾਉਂਦੇ ਪਏ ਤੇ ਬਾਕੀ ਉਹ ਉੱਥੇ ਰਾਹ ਕੰਮ ਕੀਤਾ ਹੋਇਆ, ਬਾਕੀ ਬਣਾਉਣ ਵਾਲਾ ਵਾ। ਸਭ ਦਾਦੂ ਅੱਜ ਪੈਪ ਵੀ ਲੈ ਕੇ ਆਏ ਸੀ।
ਕਿونکہ ਪਾਈਪ ਨਾਲ ਜਿਹੜਾ ਪਾਣੀ ਹੁੰਦਾ, ਉਹਦੇ ਨਾਲ ਫਿਰ ਇਹਨੂੰ ਸਾਰੇ ਨੂੰ ਲੈਵਲ ਕਰ ਦਿੰਦੇ ਇੱਕ ਥਾਂ ਤੇ। ਇੰਨਾ ਲੈਵਲ ਰੱਖ ਦਿੰਦੇ ਦੋਵਾਂ ਪਾਸਿਆਂ ਦਾ, ਵੀ ਉੱਚੀ ਨੀਵੀਂ ਨਾ ਹੋਵੇ। ਜੇ ਉੱਚੀ ਨੀਵੀਂ ਹੋਈ ਤੇ ਇੱਕ ਥਾਂ ਤੇ ਪਾਣੀ ਖੜ੍ਹ ਜੂਗਾ, ਦੂਜੀ ਥਾਂ ਤੇ ਨਹੀਂ, ਤੇ ਦੂਜੀ ਥਾਂ ਤੇ ਨਹੀਂ ਖੜ੍ਹਨਾ। ਫਿਰ ਆਪਾਂ ਕਰਦੇ ਆਂ ਲਾਈਟਾਂ ਬੰਦ ਤੇ ਚੱਲਦੇ ਆਂ ਅੰਦਰ ਤੇ ਜਾ ਕੇ ਖਾਂਦੇ ਰੋਟੀ। ਫਿਰ ਆਪਾਂ ਸਕੂਲ ਵੀ ਜਾਣਾ, ਸਵੇਰੇ ਆਪਣਾ ਪੇਪਰ ਹੈ ਜੀ ਇੰਗਲਿਸ਼ 2 ਦਾ। ਗਾਇਸ, ਹੁਣ ਆਪਾਂ ਗੀਤ ਦੀ ਕਲਾਸ ਲਾ ਕੇ ਆ ਗਏ ਸੀ। ਆਹ ਵਲੌਗ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਐਡ ਕਰਾਂਗੇ। ਤੇ ਵੇਖੋ, ਅੱਜ ਹੋਰ ਨੀਵਾਂ ਪੱਟੀਆਂ। ਅੰਮਾ, ਪੈਪ ਨਵੀਂ ਲਿਆਂਦੀ?
ਪਤਾ ਨਹੀਂ।
ਤੁਹਾਨੂੰ ਵਿਖਾਉਂਦੇ ਆ ਅੱਜ। ਉਹ ਉਧਰ ਵੀ ਨੀਆਂ ਪੱਟੀਆਂ ਵਾ। ਆਖੋ ਜੀ, ਅੱਜ ਥੱਲੋਂ ਪੱਧਰੀ ਕਰਤੀ ਪੂਰੀ। ਇਹ ਨਹੀਂ ਪਤਾ ਸੀਮੈਂਟ ਦਾ ਇਹ ਕਿ ਰੇਤਾ ਲਈ ਆ। ਥੱਲੋਂ ਆਹ ਵਾਲੀ ਪੱਧਰੀ ਕਰਤੀ ਆ। ਤੇ ਇੱਧਰਲੇ ਪਾਸੇ ਵੀ ਹੈ, ਇੱਧਰਲੇ ਪਾਸੇ ਵੀ ਨੀਆਂ ਢੇਰਨੀ ਸ਼ੁਰੂ ਕਰਤੀਆਂ ਹੁਣ। ਤੇ ਆਹ ਵੀ ਥੱਲੋਂ ਪੱਧਰੀ ਕਰਤੀ ਹੈ। ਇਹਨਾਂ ਇੱਧਰੋਂ ਵੀ ਥੋੜ੍ਹਾ ਥੋੜ੍ਹੇ ਟੱਪੇ ਪਰਤੇ ਹੁਣ, ਤੁਸੀਂ ਵੇਖ ਸਕਦੇ ਜੇ ਐਵੇਂ। ਤੇ ਹੁਣ ਆਹ ਸਾਰਾ ਕੁਝ ਆਹ ਮਿੱਟੀ ਚੱਕ ਕੇ ਸਾਰੀ ਉੱਧਰ ਸੁੱਟਾਂਗੇ, ਫਿਰ ਇੱਧਰ ਨੀਂਹ ਪੱਟਾਂਗੇ, ਫਿਰ ਉੱਧਰ ਵਾਲੀ ਮਿੱਟੀ, ਫਿਰ ਉੱਧਰੋਂ ਨੀਂਹ ਪੱਟ ਕੇ ਉੱਧਰ ਵਾਲੀ ਮਿੱਟੀ ਇੱਧਰ ਸੁੱਟਾਂਗੇ। ਫਿਰ ਦੋਵਾਂ ਨੂੰ ਪੱਧਰ ਕਰਕੇ ਫਿਰ ਆਪਣੀ ਨੀਆਂ ਬਣ ਜਾਣੀਆਂ। ਫਿਰ ਉੱਤੇ ਕਰਾਂਗੇ ਫਲੋਰਿੰਗ, ਫਿਰ ਦੁਕਾਨ ਦਾ ਲੈਂਟਰ ਸ਼ੁਰੂ ਕਰਾਂਗੇ। ਤੇ ਕਿੰਨਾ ਸਮਾਨ ਪਿਆ ਹੋਇਆ ਸਾਈਡ 'ਤੇ ਕੋਨੇ। ਇੱਥੇ ਪਹਿਲਾਂ ਕਿੰਨੀ ਆਵਾਜ਼ ਗੂੰਜਦੀ ਸੀ, ਪਰ ਹੁਣ ਨਹੀਂ ਗੂੰਜਦੀ, ਕਿਉਂਕਿ ਬਹੁਤ ਸਮਾਨ ਪੈ ਗਿਆ, ਪਿਆ ਹੋਇਆ ਇੱਥੇ। ਆਹ ਵੇਖੋ, ਅੱਜ ਬਣੀ ਆ ਮੂਲੀ ਵਾਲੀ ਰੋਟੀ, ਮੂਲੀ ਵਾਲੀ ਰੋਟੀ। ਓਏ ਹੋਏ, ਭਾਬੀ ਉੱਧਰ ਪੜ੍ਹਦੀ ਪਈ ਆ ਤੇ ਉਹ ਫਿਰ ਪੜ੍ਹ ਪੁੜ੍ਹ ਕੇ ਆਊਗੀ। ਉਹਦਾ ਪੇਪਰ ਹੈਗਾ ਕੱਲ੍ਹ ਇੰਗਲਿਸ਼ 2 ਦਾ ਤੇ ਮੇਰਾ ਪੰਜਾਬੀ ਦਾ। ਟਾਈਮ ਹੋ ਗਿਆ 8:30, ਆਪਾਂ ਰੋਟੀ ਵੀ ਖਾ ਲਈ ਆ। ਜਾਂ ਤਾਂ ਔਰ ਉੱਧਰ ਵੀ ਆ ਗਈ ਆ ਪੜ੍ਹ ਪੁੜ੍ਹ ਕੇ। ਮੈਂ ਕੀ ਕਰਦੇ ਪਏ ਜੇ?
ਇਹ ਅਸੀਂ ਮੇਥਰੇ ਡੁੱਗਦੀਆਂ ਪਈਆਂ।
ਤਾਂ ਵੀ ਲੱਗੀ ਆ ਇੱਟਾਂ ਨਾਲ?
ਆ ਤਾਂ ਮੈਨੂੰ ਵੀ ਨਾਲ ਲਾਈ ਆ।
ਅੱਛਾ।
ਤੇ ਹੋਰ।
ਗਾਇਸ, ਇੰਨੇ ਡੁੱਗ ਤੇ ਬਾਕੀ ਇੰਨੇ ਡੁੱਗਣ ਵਾਲੇ ਪਏ ਜੇ। ਫਿਰ ਸਬਜ਼ੀ ਫਿਰ ਆਲੂ ਮੇਥਰੇ।
ਆਲੂ ਮੇਥਰੇ ਬਣਾਵਾਂਗੇ।
ਹਾਂ, ਪਾਣੀ ਗਰਮ ਕਰਨ ਲੱਗੇ ਜੇ।
ਸਾਫ਼ ਕਰਨਾ ਚੁਗਣਾ।
ਗਾਇਸ, ਤੇ ਫਿਰ ਆਪਣਾ ਕਿੱਥੇ ਪ੍ਰੈਂਕ ਹੋ ਗਿਆ ਆਪਣਾ ਫੇਰ। ਹੁਣ ਟਾਈਮ ਹੋ ਗਿਆ 10 ਵੱਜ ਗਏ ਤੇ ਆਪਾਂ ਇਹ ਪੇਪਰ ਵੀ ਯਾਦ ਕਰਨਾ। ਗਾਇਸ, ਹੁਣ ਫਿਰ ਆਪਾਂ ਉੱਧਰੋਂ ਆ ਗਏ, ਟਾਈਮ ਹੋ ਗਿਆ ਜੀ 6 ਵੱਜ ਕੇ ਤੇ 45 ਮਿੰਟ। ਅੱਜ ਦੁਕਾਨ ਤੇ ਹੋਰ ਪਾਸੇ ਖੱਪੇ ਕਰਤੇ ਨੇ, ਸਲੇਟਾਂ ਰੱਖਤੀਆਂ, ਨੀਆਂ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ। ਨੀਆਂ ਭਰਾਂਗੇ। ਤੇ ਸਾਰਾ ਮੰਮਾ ਜੀ ਦਾ ਸਮਾਨ ਪਿਆ ਹੋਇਆ। ਆ ਵੇਖੋ, ਅੱਜ ਇੱਧਰੋਂ ਵੀ ਪੱਟਤੀਆਂ ਸਾਰੀਆਂ ਨੀਆਂ, ਇੱਥੇ ਪੱਟਣਾ ਸ਼ੁਰੂ ਕਰਤਾ ਜੀ। ਇਹਨੂੰ ਵੀ ਪਹਿਲਾਂ ਥੱਲੇ ਸੀਮੈਂਟ ਲਾ ਕੇ ਪੇਂਟ ਕਰਨਗੇ ਤੇ ਇੱਥੇ ਥੱਲੇ ਲਾਤੀ ਇੱਟਾਂ। ਤੇ ਉੱਧਰਲੇ ਪਾਸੇ ਗਏ, ਉਹ ਵੇਖੋ ਇੱਥੇ, ਇੱਥੇ ਹੁੰਦਾ ਪਾਣੀ, ਉਹ ਉੱਧਰਲੇ ਪਾਸੋਂ ਜਿਹੜਾ ਇੱਕ ਆਪਣਾ ਇੱਕ ਹੈਗਾ ਵਾ, ਉੱਥੇ ਜਿਹੜਾ ਪਾਣੀ ਆਉਂਦਾ ਉਹ ਸਾਰਾ ਇੱਥੇ ਆਉਂਦਾ ਰਸੋਈ ਰਸੂਈ ਦਾ, ਤੇ ਉਹ ਇੱਥੋਂ ਜਾਂਦਾ ਸੀ ਤੇ ਉਹਦੀ ਆਪਾਂ ਲਾਤੀ ਪੈਪ। ਤੇ ਹੁਣ ਫਿਰ ਉਹ ਪਾਣੀ ਇੱਥੇ ਸੀਮੈਂਟ ਲਾਇਆ ਵੀ ਉੱਥੇ ਨਾ ਆਵੇ। ਦੇਖੋ, ਇੱਧਰਲੇ ਪਾਸੇ ਵੀ ਕੰਮ ਸ਼ੁਰੂ ਕਰਤਾ ਸੀ, ਇੱਧਰਲੇ ਪਾਸੇ ਪਰ ਅੱਧਾ ਹੀ ਹੋਇਆ, ਬਾਕੀ ਨਹੀਂ ਹੋਇਆ। ਲਾਈਟ ਜਗਾ ਦਿੰਦੇ ਆ।
ਅੱਧਾ ਹੀ ਹੋਇਆ, ਬਾਕੀ ਹੋਇਆ ਨਹੀਂ। ਤੇ ਸਰੀਏ ਵੀ ਆ ਗਏ ਸੀ ਅੱਜ। ਦੁਕਾਨ ਨੂੰ ਲੱਗ ਜਾਣਗੇ 2-3 ਮਹੀਨੇ ਪੂਰੀ ਬਣਨ 'ਚ। ਤੇ ਇੱਥੇ ਇੱਕ ਆਪਾਂ ਹੋਰ ਚੀਜ਼ ਬਣਾਉਣ ਲੱਗੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਚੋਂ ਵਲੌਗ ਦੇ ਵਿੱਚ ਜਦੋਂ ਬਣਨੀ ਸ਼ੁਰੂ ਹੋਈ। ਸਭ ਤੋਂ ਪਹਿਲਾਂ ਉਹ ਬਣਨੀ ਆ, ਉਸ ਤੋਂ ਬਾਅਦ ਦੁਕਾਨ ਦਾ ਸਾਰਾ ਲੈਂਟਰ ਪੈਣਾ ਵਾ। ਆਹ ਥੱਲੇ ਸੀਮੈਂਟ ਲੱਗਾ ਆ। ਆਹ ਵੇਖੋ, ਆਹ ਵੇਖੋ, ਅੱਜ ਸੀਮੈਂਟ ਦੀ ਬੋਰੀ ਲੱਗੀ, ਮੇਰੇ ਹਿਸਾਬ ਨਾਲ ਲੱਗੀ ਹੋਣੀ ਇੱਕ ਦੋ, ਅੱਧੀ ਖੁੱਲ੍ਹੀ ਪਈ ਇੱਥੇ। ਜ਼ਿਆਦਾਤਰ ਮਿੱਟੀ ਉਹ ਸਾਰੀ ਇੱਥੇ ਕਰਤੀ ਆ। ਦੇਖੋ ਕਿੱਡਾ ਪਹਾੜ ਪੈ ਗਿਆ ਸਿਰਫ ਇੰਨੀ ਇੰਨੀ ਮਿੱਟੀ ਕੱਢਣ ਨਾਲ। ਜੇ ਆਪਾਂ ਸਾਰੀ ਮਿੱਟੀ ਕੱਢਤੀ, ਇੱਥੋਂ ਤੱਕ ਪਹਾੜ ਲੱਗ ਜਾਣਾ ਫਿਰ ਤੋਂ। ਤੇ ਉਹ ਆਹੀ ਮਿੱਟੀ ਨੀਂਹ ਭਰਨ 'ਚ ਕੰਮ ਆ ਜਾਣੀ ਆ। ਆਹ ਪਈ ਜੀ ਆਪਣੀ ਬਾਲ। ਗਾਇਸ, ਜੇ ਤੁਹਾਨੂੰ ਵਲੌਗ ਚੰਗੇ ਲੱਗਦੇ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਅੱਗੇ ਹੋਰ ਹੋਰ ਵਧੀਆ ਵਧੀਆ ਵਲੌਗ ਦੇਵਾਂਗੇ। ਮੰਮਾ, ਇਹ ਸਬਜ਼ੀ ਕਾਹਦੀ ਆ? ਨਾਲ ਚੌਲ ਬਣਾ ਦਿਓ। ਥੋੜ੍ਹੀ ਬਣਾਇਓ, ਤਾਂ ਮੈंने ਖਾ ਗਿਆ, ਖਾ ਲਿਆ ਨਾ, ਦਵਾਈ ਲੈ ਕੇ ਆਈ, ਫਿਰ ਤਾਂ ਖਾਊ ਖਾਊ ਕਰੋ।
ਅੱਗੇ ਅੱਗੇ ਖਾਓ ਖਾਓ ਕੀਤੀ ਜਾਂਦੀ, ਜੇ ਆ ਗਈ ਨਾ ਉਹਨੇ ਚੌਲ ਖਾਣੋਂ ਹਟਣਾ ਨਹੀਂ ਗਾ।
ਛੇਤੀ ਛੇਤੀ ਬਣਾ ਦਿਓ।